ਕਣਕਾਂ ਦੇ ਝਾੜ ਇਸ ਵਾਰ ਬਾਈ ਬਹੁਤ ਵਧੀਆ ਨਿਕਲੇ ਨੇ। ਆਪਾਂ ਦੱਸਾਂਗੇ 187 ਕਣਕ ਚੋਂ ਕਿੰਨਾ ਝਾੜ ਹੋਇਆ, ਕਿੰਨੇ ਉਹਦੇ ਉੱਪਰ ਖਰਚੇ ਹੋਏ। BW 187 ਆਪਾਂ ਕਣਕ ਬੀਜੀ ਸੀ ਸਾਰੀ, ਆਹ ਬਾਈ ਨੇ ਕਣਕ ਬੀਜੀ ਸੀ। ਤੇ ਬਾਈ ਝਾੜ ਵਧੀਆ ਨਿਕਲੇ, ਚੰਗੇ ਨਿਕਲੇ?
ਹਾਂ ਬਾਈ, ਇਸ ਵਾਰ ਸਭ ਬਹੁਤ ਵਧੀਆ ਨਿਕਲੇ ਨੇ ਸਾਰੀ ਦੇ।
ਤੇ ਆਹ ਖਰਚੇ ਬਾਈ ਤੈਨੂੰ ਪੁੱਛ ਕੇ ਲਵਾਏ ਹੋਏ ਸਾਰੇ, ਹਨਾ?
ਹਾਂ, ਇੰਨੇ ਕੁ ਹੀ ਹੋਇਆ ਬਾਈ ਖਰਚਾ।
ਸਹੀ ਹੈ ਦੱਸੇ ਨੇ ਸਾਰੇ?
ਹਾਂ, ਹਰੇਕ ਦੇ ਇੰਨੇ ਕੁ ਹੁੰਦੇ ਆ ਬਾਈ।
ਵੀ ਇਸ ਵਾਰ ਝਾੜ ਸਾਰੇ ਵਧੀਆ ਹੋਏ ਨੇ।
ਹਾਂ, ਹਰੇਕ ਦੇ ਵਧੀਆ ਹੋਈ ਹੈ।
ਬਾਕੀ ਇਹ ਬਾਈ ਮਸ਼ੀਨ ਵੀ ਚਲਾਉਂਦਾ ਕੰਬਾਈਨ, ਇਹਨੇ ਸਾਰੀ ਕਣਕਾਂ ਵੱਢੀਆਂ ਨੇ, ਇਹ ਕਹਿੰਦਾ ਵੀ ਸਾਰੇ ਝਾੜ ਵਧੀਆ ਨਿਕਲੇ ਨੇ ਲੋਕਾਂ ਦੇ। ਬਾਕੀ ਕੀ ਕਹਿਣਾ, ਕਈ ਵਾਰੀ ਕੋਈ ਜਾਣ ਕੇ ਵੀ ਕਹਿ ਜਾਂਦਾ, ਕੋਈ 80 ਮਣ ਵੀ ਕਹੀ ਜਾਂਦਾ, ਕੋਈ ਜਾਣ ਕੇ ਕਹਿੰਦਾ 50 ਮਣ ਨਿਕਲੀ ਮੇਰੇ। ਤੇ ਹੁਣ ਆਪਾਂ ਦੱਸਦੇ ਹਾਂ ਸਭ ਤੋਂ ਪਹਿਲਾਂ ਵੀ ਇਹ ਬਾਈ ਨੇ ਜ਼ੀਰੋ ਡਰਿਲ ਨਾਲ ਬਿਜਾਈ ਕੀਤੀ ਸੀ। ਵੀ ਇਹ ਮਰਜ਼ੀ ਹੁੰਦੀ ਆ ਆਪਦੀ ਬਿਜਾਈ ਕਰਨੀ ਵੀ ਕਿਹੜੇ ਤਰੀਕੇ ਨਾਲ ਤੁਸੀਂ ਕਰਨੀ ਹੈ। ਇਹਦੇ ਵਿੱਚ ਕੋਈ ਜੇਕਰ ਤੁਸੀਂ ਖਰਚੇ ਬਚਾਉਣੇ ਆ ਤਾਂ ਜ਼ੀਰੋ ਡਰਿਲ ਨਾਲ ਕਰ ਲਓ, ਪਰ ਜੇਕਰ ਹੁਣ ਅੱਗੇ ਕੋਈ ਟਾਈਮ ਆਉਂਦਾ ਵੀ ਪਰਾਲੀ ਆਪਾਂ ਨੂੰ ਵਿੱਚ ਵਾਹੁਣੀ ਪਊਗੀ, ਫਿਰ ਜ਼ੀਰੋ ਡਰਿਲ ਕਾਮਯਾਬ ਵੀ ਨਹੀਂ ਉੱਥੇ। ਇਹਨੇ ਬਾਈ ਨੇ ਜ਼ੀਰੋ ਡਰਿਲ ਨਾਲ ਜਿਹੜੀ ਬਿਜਾਈ ਕੀਤੀ, 300 ਰੁਪਏ ਖਰਚਾ ਆਇਆ ਆਪਦੇ ਟਰੈਕਟਰ ਨਾਲ। DAP ਪਾਈ ਇਹਨੇ ਇੱਕ ਗੱਟਾ ਕਿੱਲੇ 'ਚ, 1350 ਦਾ ਉਹ ਗੱਟਾ ਪੈ ਗਿਆ ਬਾਈ। ਤੇ ਸਾਰੀ ਰੇਹ ਸਪਰੇ ਵਿੱਚ ਇਹਦੇ ਯੂਰੀਆ ਆ ਗਈ, ਦੋ ਸਪਰੇਆਂ ਆ ਗਈਆਂ। ਕਿਹੜੀ ਕਿਹੜੀਆਂ ਸਪਰੇਆਂ ਕਰੀਆਂ ਸੀ ਬਾਈ? ਕਿਹੜੀਆਂ?
ਮੈਗਜ਼ੀਨ ਕਰਿਆ ਸੀ ਬਾਈ।
ਇੱਕ ਮੈਗਜ਼ੀਨ, ਇੱਕ ਬਾਥੂ ਵਾਲੀ, ਦੋ ਸਪਰੇਆਂ ਕਰੀਆਂ ਨੇ।
ਤੇ ਇੱਕ
ਇੱਕ ਤਾਂ ਯੂਰੀਆ ਆ ਗਈ ਇਹ 'ਚ, ਇੱਕ ਦੋ ਸਪਰੇਆਂ ਆ ਗਈਆਂ, ਬਾਥੂ ਵਾਲੀ ਤੇ ਮੈਗਜ਼ੀਨ। 1800 ਖਰਚਾ ਕਿੱਲੇ ਪਿੱਛੇ ਹੋਇਆ। ਇਹ ਇੱਕ ਮੰਨ ਲਾ ਆਪਾਂ ਦੱਸ ਦਈਏ ਵੀ ਇੱਕ ਕਿੱਲੇ ਦਾ ਖਰਚਾ ਕੱਢਿਆ ਹੋਇਆ ਵੀ ਇੱਕ ਕਿੱਲੇ ਚੋਂ ਕਿੰਨੀ ਬਚਤ ਹੋਈ ਹੈ ਆਪਾਂ ਨੂੰ, ਕਿੰਨਾ ਇਹਦੇ ਉੱਪਰ ਖਰਚੇ ਹੋਏ ਨੇ। ਵੈਸੇ ਕਮਾਈ ਦਾ ਮਤਲਬ ਸਾਰੇ ਕਿੱਲੇ ਦਾ ਆਪਾਂ ਦੜੇ ਵਾਂਗੂ ਹੀ ਕੱਢਿਆ ਹੋਇਆ ਇੱਕ ਕਿੱਲੇ ਦਾ। ਤੇ ਹੁਣ ਉਦੋਂ ਬਾਅਦ ਆ ਗਈ ਵਢਾਈ। ਵਢਾਈ ਦਾ ਰੇਟ ਚੱਲਦਾ 1500, ਆਪਾਂ 1500 ਹੀ ਲਾਇਆ। ਵੈਸੇ ਤਾਂ ਇਹਨੇ ਆਪਦੀ ਆਪੇ ਵੱਢੀ ਹੈ, ਪਰ ਫਿਰ ਵੀ ਆਪਣੇ ਵਢਾਈ ਦਾ ਰੇਟ ਲਾਇਆ 1500। ਚਲੋ ਵੀ ਹਰ ਇੱਕ ਕੋਲੇ ਤਾਂ ਨਹੀਂ ਮਸ਼ੀਨ ਹੁੰਦੀ। ਹੁਣ ਆਪਾਂ ਲਾਈ, ਉਦੋਂ ਬਾਅਦ ਗੇੜਾ ਵੀ ਲਾਇਆ, ਜਿਵੇਂ ਗੇੜਾ ਬਣਦਾ ਹੁੰਦਾ ਆਪਣਾ ਮੰਡੀ ਤੱਕ। ਇਹ ਕਿੱਲੇ ਵਿੱਚ ਹੀ ਕੱਢਿਆ ਹੋਇਆ, ਐਂ ਨਾ ਕਹਦੇ ਵੀ 350 ਚ ਕਿਹੜਾ ਗੇੜਾ ਲੱਗਦਾ। ਇਹ ਕਿੱਲੇ ਦੇ ਹੀ ਕੱਢਿਆ ਹੋਇਆ ਆਪਾਂ ਨੇ। ਜੇਕਰ ਕਿਰਾਏ ਤੇ ਵੀ ਲਾਉਂਦੇ ਹੋ ਤਾਂ ਕਿੱਲੇ ਪਿੱਛੇ ਆਪਾਂ ਨੂੰ 350 ਆਊਗਾ। ਹੁਣ ਜਿਵੇਂ ਇੱਕ ਕਿੱਲੇ ਦੇ ਕਣਕ ਤਾਂ ਜਾਂਦੀ ਨਹੀਂ, 2 ਕਿੱਲਿਆਂ ਦੀ ਘੱਟੋ ਘੱਟ 2-2.5 ਕਿੱਲਿਆਂ ਦੀ ਕਣਕ ਤਾਂ ਵਗ ਹੀ ਜਾਂਦੀ ਹੈ। ਹੁਣ ਉਦੋਂ ਬਾਅਦ ਤੂੜੀ ਆ ਗਈ। ਤੂੜੀ ਦਾ ਸਾਰਿਆਂ ਨੂੰ ਪਤਾ ਵੀ ਤੂੜੀ ਇਸ ਵਾਰ ਵੀ ਤੂੜੀ ਚੋਂ ਨਾ ਕੋਈ ਬਚਤ ਹੋਈ ਨਾ ਕੁਛ, ਵੀ ਨਾ ਘਾਟਾ ਨਾ ਬਚਤ, ਇੱਕੋ ਗੱਲ ਹੋ ਗਈ। ਹੁਣ ਜਿਵੇਂ ਤੂੜੀ ਕਰਾਈ ਸੀ, ਓਨਾ ਕੀ ਉਹਦੀ ਓਨੇ ਦੀ ਤੂੜੀ ਹੋ ਗਈ, ਓਨੇ ਉਹਦੇ ਉੱਪਰ ਖਰਚਾ ਹੋ ਗਿਆ। ਢਾਈ ਟਰਾਲੀਆਂ ਜਿਹੜੀ ਤੂੜੀ ਦੀ ਨਿਕਲੀ, ਨਿਕਲੀ ਤੂੜੀ ਵਧੀਆ। ਵੈਸੇ ਹਰ ਸਾਲ ਤੂੜੀ ਦਾ ਰੇਟ ਵਧੀਆ ਹੁੰਦਾ, ਪਰ ਇਸ ਸਾਲ ਤੂੜੀ ਦਾ ਰੇਟ ਬਹੁਤ ਘੱਟ ਸੀਗਾ। ਤੂੜੀ ਨਿਕਲੀ ਵਧੀਆ। ਤੇ ਹੁਣ ਉਦੋਂ ਬਾਅਦ ਕਣਕ ਤੇ ਆਈਏ ਆਪਾਂ। ਕਣਕ ਦੇ ਵਿੱਚ ਇਹਦੇ ਵਿੱਚ ਮਤਲਬ ਕਿੰਨੇ ਗੱਟੇ ਮੰਡੀ 'ਚ ਜਦੋਂ ਤੁਲਾਈ ਕਰੀ ਬਾਈ ਨੇ, 54 ਗੱਟੇ ਹੋਏ ਨੇ ਟੋਟਲ ਇੱਕ ਕਿੱਲੇ ਪਿੱਛੇ। ਵੈਸੇ ਇਹਦੇ ਨਾਲੋਂ ਅੱਧਾ ਗੱਟਾ ਉੱਤੇ ਸੀ, ਆਪਾਂ ਤਾਂ ਨਹੀਂ ਲਾਇਆ ਵੀ ਹਿਸਾਬ ਕਰਨ ਥੋੜ੍ਹੀ ਦਿੱਕਤ ਆਊ, ਨਾਲੇ ਤੁਹਾਨੂੰ ਸਮਝ ਨਹੀਂ ਆਉਣੀ। 54 ਗੱਟੇ ਜਿਹੜੇ ਹੋਏ ਇੱਕ ਕਿੱਲੇ ਪਿੱਛੇ, ਭਰਤੀ ਹੈਗੀ ਹੈ 50 ਕਿੱਲੋ ਦੀ, 50 ਕਿੱਲੋ ਦੀ ਭਰਤੀ ਹੈ। ਹੁਣ 54 ਗੱਟੇ ਨਾਲ 50 ਨਾਲ ਲਾਈਏ ਤਾਂ 27 ਕੁਇੰਟਲ ਹੋ ਗਿਆ, 2700 ਕਿੱਲੋ ਹੋ ਗਏ। 27 ਕੁਇੰਟਲ ਜਿਹੜੀ ਇੱਕ ਕਿੱਲੇ ਦਾ ਝਾੜ ਹੋ ਗਿਆ। ਤੇ ਹੁਣ ਇਹਨਾਂ ਆਪਾਂ ਮਣਾਂ ਚ ਲਾਈ ਵੀ ਕਿੰਨੇ ਮਣ ਪੈ ਗਈ, 67.5 ਮਣ ਪੈ ਗਈ ਇਹ। ਜੇਕਰ ਪਾਊ ਅੱਧਾ ਗੱਟਾ ਵੀ ਲਾਈਏ ਤਾਂ 68 ਕੁ ਮਣ ਵਾਂਗੂ ਇਹਦੀ ਕਣਕ ਪੈ ਗਈ, ਮੰਨ ਲੈ 67.5 ਮਣ। ਚਲੋ ਆਪਾਂ ਇੱਥੇ ਹਿਸਾਬ ਦੇ ਵਿੱਚ ਲਾਈ ਹੋਈ ਹੈ, 67.5 ਮਣ ਪੈ ਗਈ। ਹੁਣ 27 ਕੁਇੰਟਲ ਨੂੰ ਰੇਟ ਨਾਲ ਗੁਣਾ ਕਰ ਲਈ, ਰੇਟ ਚੱਲਦਾ ਸਰਕਾਰੀ ਰੇਟ 2425 ਰੁਪਏ। ਕਈ ਵਾਰ ਕੋਈ ਤੁਸੀਂ ਹੋਰ ਕਿਤੇ ਕਣਕ ਵੇਚਦੇ ਹੋ, ਉੱਥੇ ਰੇਟ ਘੱਟ ਵੀ ਹੋ ਸਕਦਾ, ਉੱਥੇ ਘਾਟ ਵੀ ਹੋ ਸਕਦੀ ਹੈ, ਪਰ ਬਾਈ ਨੇ ਸਰਕਾਰੀ ਮੰਡੀ ਦੇ ਵਿੱਚ ਵੇਚੀ ਆ।
2425 ਰੁਪਏ ਰੇਟ ਹੋ ਗਿਆ। ਇਹਦਾ ਲਾਈਏ ਆਪਾਂ ਜੇ ਟੋਟਲ 65,475 ਰੁਪਏ ਦੀ ਕਣਕ ਜਿਹੜੀ ਬਾਈ ਦੀ ਹੋ ਗਈ ਇੱਕ ਕਿੱਲੇ ਵਿੱਚ। ਇਹਦੇ ਉੱਪਰ ਖਰਚੇ ਬਣੇ ਨੇ ਜਿਹੜੇ ਇਹ ਸਾਰੇ, ਇਹ 5300 ਦੇ ਖਰਚੇ ਹੋ ਗਏ ਤੇ ਬਾਕੀ ਉੱਤੇ 65,475 ਦੀ ਇਹ ਬਾਈ ਦੀ ਕਮਾਈ ਹੋ ਗਈ ਸਾਰੇ ਸੀਜ਼ਨ ਦੀ ਕਣਕ ਦੇ ਵਿੱਚੋਂ। ਹੁਣ ਇਹ ਜਿਹੜੀ ਵੈਰਾਈਟੀ ਹੈਗੀ ਸੀ 187 ਵੀ ਵਧੀਆ ਨਿਕਲੀ ਹੈ ਪੂਰੀ, ਇਦੋਂ ਟੌਪ ਦੀਆਂ ਵੈਰਾਈਟੀ ਵੀ ਨਿਕਲੀਆਂ ਇਹਨਾਂ ਨੇ। ਕਿਹੜੀ ਵੈਰਾਈਟੀ ਇਦੋਂ ਵੀ ਵਧੀਆ ਨਿਕਲੀ ਜਿਹੜੀ?
327 ਬਈ।
327 ਇਦੋਂ ਵੀ ਵਧੀਆ ਨਿਕਲੀ ਹੈ। ਬਾਕੀ ਹੁਣ ਦੇਖ ਕੇ ਕਈ ਵਾਰ ਕਹਿੰਦੇ ਮੈਂ ਇੰਨਾ ਝਾੜ ਹੁੰਦਾ ਨਹੀਂ, ਉਹ ਵੀ ਜ਼ਮੀਨ ਦਾ ਵੀ ਵੱਟਾ ਹੁੰਦਾ, ਬੀਜਾਂ ਦਾ ਫਰਕ ਹੁੰਦਾ ਬਹੁਤ ਬਹੁਤ ਏਰੀਆ 'ਚ ਆਪਾਂ ਮੰਨਦੇ ਵੀ ਇਦੋਂ ਵੱਧ ਵੀ ਇੱਕ ਦੋ ਮਣ ਵੱਧ ਵੀ ਨਿਕਲੀ ਹੈ, ਵੀ 68 ਮਣ ਸਾਢੇ 67 ਮਣ ਕਣਕ ਲਾਓ ਵੀ ਬਾਈ ਦੀ ਨਿਕਲ ਗਈ। ਚਲੋ ਤੁਸੀਂ ਦੱਸੋ ਦੋਸਤੋ ਵੀ ਤੁਹਾਡੇ ਕਣਕ ਕੀ ਝਾੜ ਨਿਕਲਿਆ, ਕੀ ਤੁਹਾਨੂੰ ਬਚਤ ਹੋਈ ਆ।